ਗਲਤ ਨਿਕਲ ਜਾਂਦੀ ਹੈ। ਫਿਰ ਬੰਦੇ ਨੂੰ ਦੁੱਖ ਲੱਗਦਾ ਹੈ ਵੀ ਯਾਰ ਮੈਂ ਬੰਦੇ ਲੈ ਕੇ ਗਿਆ ਸੀ ਤੇ ਉੱਥੇ ਲੱਖੇ ਨੇ ਮੇਰੀ ਸੁਣਵਾਈ ਨਹੀਂ ਕੀਤੀ। ਇਹ ਗੱਲ ਪਹਿਲੇ ਦਿਨ ਤੋਂ ਹੀ ਲੈ ਕੇ ਆਪਣੀ ਕਲੀਅਰ ਕੱਟ ਆ, ਵੋਟਾਂ 'ਚ ਵੀ ਰਹੀ ਗੱਲ ਆਪਣੀ ਪ੍ਰਚਾਰ ਦੌਰਾਨ ਕਿ ਗਲਤ ਬੰਦੇ ਦਾ ਸਾਥ ਨਹੀਂ ਦੇਣਾ। ਉਹ ਟੁੱਟਦਾ, ਉਹ ਪਾਸੇ ਹਟਦਾ, ਉਹ ਰੁੱਸਦਾ, ਉਹ ਲੱਖ ਵਾਰੀ ਰੁੱਸਦਾ। ਇਸ ਗੱਲ ਦੇ ਉੱਤੇ ਆਪਾਂ ਖੜੇ ਆਂ। ਜੇ ਆਪਣੇ ਨਾਲ ਕੋਈ ਜੁੜਿਆ ਹੋਇਆ ਬੰਦਾ, ਆਪਾਂ ਜਿਹਦੀ ਹਮਾਇਤ ਕਰਦੇ ਹੋ, ਬੰਦਾ ਗਲਤ ਹੈ, ਤਾਂ ਫਿਰ ਸਾਡੇ 'ਚ ਤੇ ਇਹਨਾਂ 'ਚ ਫਰਕ ਕੋਈ ਨਹੀਂ। ਇਹ ਗੱਲ ਦੀ ਜ਼ਰੂਰ ਪੜਚੋਲ ਕਰਕੇ ਆਪਾਂ ਮਸਲਾ ਜਿਹੜੇ ਕੋਲ ਮਸਲੇ ਅੱਜ ਕੱਲ੍ਹ ਦੋ ਤਰ੍ਹਾਂ ਦੇ ਮਸਲੇ ਬਹੁਤ ਜ਼ਿਆਦਾ ਵਧੇ ਨੇ ਪੰਜਾਬ 'ਚ। ਇੱਕ ਤਾਂ ਕੁੜੀਆਂ ਦੇ ਰੌਲੇ ਆ। ਅੱਜ ਤੁਹਾਡੇ ਆਉਣ ਤੋਂ ਪਹਿਲਾਂ ਮੈਂ ਪੰਜ ਰੌਲੇ ਇਕੱਲੇ ਕੁੜੀਆਂ ਦੇ ਸੁਣ ਕੇ ਆਇਆ। ਕੋਈ ਮੁੰਡਾ ਚਿੱਟਾ ਪੀਂਦਾ, ਇੱਕ ਮਸਲਾ ਸੀ, ਮੁੰਡਾ ਕੋਟ ਭਾਈ ਦਾ, ਕੁੜੀ ਉਧਰ ਢਵਾਲੀ ਦੀ ਹੈ। ਉਹ ਮਸਲਾ ਸਾਨੂੰ ਪਹਿਲਾਂ ਸੁਣਨ 'ਚ ਲੱਗਿਆ ਵੀ ਮੁੰਡਾ ਗਲਤ ਹੈ, ਕੁੜੀ ਗਲਤ ਹੈ। ਕੁੜੀ ਨੇ ਆ ਕੇ ਸਬੂਤ ਪੇਸ਼ ਕੀਤੇ ਤਾਂ ਗੱਲ ਹੋਰ ਨਿਕਲ ਆਈ। ਸੋ ਫਿਰ ਉੱਥੇ ਕਈ ਵਾਰੀ ਆਪਾਂ ਨੂੰ ਇਹ ਨਾ ਨਮੋਸ਼ੀ ਹੋਵੇ ਵੀ ਯਾਰ ਇਹ ਬੰਦਾ ਸਾਡਾ ਸੀ, ਸਾਡੇ ਨਾਲ ਇਹਦਾ ਤਿਉ ਪ੍ਰੇਮ ਸੀ, ਇਹ ਪਿੰਡ ਦਾ ਸੀ, ਇਹ ਰਿਸ਼ਤੇਦਾਰ ਸੀ, ਅਸੀਂ ਬੜੇ ਮਾਣ ਨਾਲ ਗਏ, ਅਸੀਂ ਬਹੁਤ ਮਦਦ ਕੀਤੀ, ਅਸੀਂ ਪੋਲਿੰਗ ਏਜੰਟ ਬਣੇ, ਅਸੀਂ ਅੱਜ ਵੀ ਨਾਲ ਤੁਰੇ ਫਿਰਦੇ ਹਾਂ, ਪਰ ਸਾਡੀ ਸੁਣਵਾਈ ਨਹੀਂ ਹੋਈ। ਜਿੱਥੇ ਗਲਤ ਹੋਊਗਾ ਉੱਥੇ ਮਜਬੂਰ ਨਾ ਕਰਿਓ, ਇਹ ਪਹਿਲੇ ਹੀ ਪੜਚੋਲ ਕਰ ਲਿਆ ਕਰੋ। ਦੂਜੇ ਮਸਲੇ ਏਜੰਟਾਂ ਵਾਲੇ ਆ, ਇਹ 'ਚ ਵੀ ਬਹੁਤ ਵੱਡੀਆਂ ਸਮੱਸਿਆਵਾਂ ਆਉਂਦੀਆਂ ਨੇ। ਹੁਣ ਕਈ ਵਾਰੀ ਆਪਾਂ ਸਾਰਾ ਨਿਰਾ ਪੁਰਾ 2 ਦਿਨ ਵੀ ਏਜੰਟ 'ਚ ਗਲਤੀ ਹੈ। ਹੁਣ ਕਈ ਕੇਸ ਇਹੋ ਜਿਹੇ ਸਾਡੇ ਕੋਲੇ ਆਉਂਦੇ ਆ, ਉਹ ਮੁੰਡੇ ਜਾਂ ਕੁੜੀ ਨੂੰ ਭੇਜ ਵੀ ਦਿੰਦੇ ਆ, ਉੱਥੇ ਮੁੰਡਾ ਕੁੜੀ ਜਾ ਕੇ ਆਪਦੀ ਮਰਜ਼ੀ ਨਾਲ ਕਾਲਜ ਬਦਲ ਲੈਂਦੇ ਆ। ਸੋ ਇਹ ਦੋ ਮਸਲੇ ਬਹੁਤ ਜ਼ਿਆਦੇ ਗੰਭੀਰ ਨੇ ਪੰਜਾਬ ਦੇ ਵਿੱਚ, ਜਿਨ੍ਹਾਂ ਦੇ ਉੱਤੇ ਜ਼ਿਆਦਾਤਰ ਕੇਸ ਆਉਂਦੇ ਆ। ਬਾਕੀ ਕੋਈ ਬਿਜਲੀ ਬੋਰਡ 'ਚ ਮਸਲਾ ਸੰਬੰਧਿਤ, ਕੋਈ ਥਾਣੇ ਨਾਲ ਸੰਬੰਧਿਤ ਮਸਲਾ, ਕੋਈ ਸੁਣਵਾਈ ਨਹੀਂ ਹੋ ਰਹੀ, ਕੋਈ ਤਹਿਸੀਲਦਾਰ ਕੋਲੇ ਮਸਲਾ, ਕਈ ਵਾਰੀ ਇਹ ਰਜਿਸਟਰੀਆਂ ਨਹੀਂ ਕਰਦੇ, ਕੋਈ ਪਟਵਾਰੀ ਕਾਨੂੰਗੋ ਕੋਲ ਮਸਲਾ, ਇਹ ਮਿਣਤੀਆਂ ਗਿਣਤੀਆਂ ਨਹੀਂ ਕਰਦੇ। ਤਾਂ ਉਹੋ ਜਿਹੇ ਮਸਲੇ ਲਈ ਆਪਾਂ ਤਿਆਰ ਆ ਤੇ ਹਾਜ਼ਰ ਆ। 1 ਘੰਟਾ ਰੋਜ਼ ਇੱਥੇ ਬਠਿੰਡੇ ਜੋ ਮਰਜ਼ੀ ਮਿਲ ਸਕਦੇ ਹੋ ਤੇ ਹਰ ਹਫਤੇ ਦੇ ਹਫਤੇ ਮੈਂ ਪਿੰਡ ਬੈਠਦਾ। ਮੈਨੂੰ ਕੋਈ ਕੰਮ ਹੁੰਦਾ, ਜਿਵੇਂ ਮੈਨੂੰ ਅੱਜ ਇੱਧਰ ਆਉਣਾ ਪੈ ਗਿਆ, ਤਾਂ ਉੱਥੇ ਆਪਣੀ ਜਿਹੜੀ ਦੂਜੀ ਟੀਮ ਆ ਉਹ ਬੈਠੀ ਹੋਈ। ਅਗਲੀ ਗੱਲ, ਮੰਨ ਲਓ ਆਪਾਂ ਇੱਕ ਟੀਮ ਖੜੀ ਕਰਨੀ ਆ ਹੁਣ ਪੂਰੇ ਜ਼ਿਲ੍ਹੇ 'ਚ, ਉਵੇਂ ਹੀ ਪਿੰਡਾਂ ਦੀਆਂ ਇਕਾਈਆਂ, ਬਲਾਕ ਦੀਆਂ ਇਕਾਈਆਂ, ਪਿੰਡਾਂ ਦਾ ਪ੍ਰਧਾਨ, ਬਲਾਕ ਪ੍ਰਧਾਨ, ਅੱਗੇ ਜ਼ਿਲ੍ਹੇ ਦੇ ਵਿੱਚ ਇੱਕ ਟੀਮ। ਤਾਂ ਜਦੋਂ ਵੀ ਕੋਈ ਘਟਨਾ ਵਾਪਰਦੀ ਆ, ਆਪਾਂ ਨੂੰ ਇੱਕ WhatsApp group ਆਪਾਂ, ਮੈਂ ਡਾਕਟਰ ਨੂੰ ਕਹੂੰਗਾ, ਸਾਰੀ ਟੀਮ ਨੂੰ ਕਹੂੰਗਾ, ਜ਼ਿਲ੍ਹੇ ਵਾਲੀ ਨੂੰ, ਵੀ ਭਾਈ ਇੱਕ WhatsApp group ਹੋਵੇ, ਉਹ ਸੁਨੇਹਾ ਗਰੁੱਪ ਦੇ ਵਿੱਚ ਪਾਓ, ਨਾਲ ਦੀ ਨਾਲ ਬੰਦਿਆਂ ਕੋਲੇ ਸੁਨੇਹਾ ਲੱਗੇ ਤੇ ਨਾਲ ਦੀ ਨਾਲ ਜਿੰਨੇ ਕੁ ਬੰਦੇ ਉੱਥੇ ਪਹੁੰਚ ਸਕਦੇ ਆ ਮੌਕੇ ਤੇ 20, 50, 100 ਬੰਦੇ ਆਪਣੇ ਪਹੁੰਚ ਜਾਣ। ਮੰਨ ਲਓ ਹੁਣ ਜਿਵੇਂ ਇੱਥੇ ਗੋਨਿਆਣੇ ਦਾ ਇੱਕ ਮਸਲਾ ਸੀਗਾ ਅਮਰਗੜ੍ਹ ਪਿੰਡ ਦਾ, ਉਹ ਪਹਿਲਾਂ ਪੁਲਿਸ ਵਾਲਾ SHO ਸੀਗਾ, ਉਹ ਸੁਣਵਾਈ ਕਰਨ ਨੂੰ ਤਿਆਰ ਨਹੀਂ, ਕਿਉਂਕਿ ਇਕੱਲਾ ਕਹਿਰਾ ਬੰਦਾ ਜਾਂਦਾ ਸੀ। ਆਪਣੀ ਟੀਮ ਦੇ 40-50 ਬੰਦੇ ਗਏ, ਉਹਨਾਂ ਨੂੰ ਵੀ ਲੱਗਿਆ ਵੀ ਇੰਨੇ ਬੰਦੇ ਦੇ ਮਗਰ ਇਕੱਠੇ ਹੋ ਕੇ ਆ ਗਏ, ਉਹ ਨਾਲ ਦੀ ਨਾਲ ਮਸਲਾ ਹੱਲ ਹੋ ਗਿਆ। ਸੋ ਇਸ ਕਰਕੇ ਸਾਨੂੰ ਕਹਿਣ ਦੀ, ਮੈਂ ਕਹਿਣਾ ਚਾਹੁੰਦਾ ਵੀ ਅਸੀਂ ਨਾਲ ਦੀ ਨਾਲ ਕੋਈ ਘਟਨਾ ਵਾਪਰਦੀ ਆ, ਉਹ ਬੰਦਾ ਉਹ ਗਰੁੱਪ ਦੇ ਵਿੱਚ ਸੁਨੇਹਾ ਛੱਡੇ ਵੀ ਫਲਾਨੇ ਪਿੰਡ ਆਹ ਧੱਕਾ ਹੋ ਰਿਹਾ ਮੌਕੇ ਤੇ, ਉਹਦੇ ਤੇ। ਹੁਣ ਆਹ 13-13 ਹੱਟ ਵਾਲਾ ਕਿਸਾਨ ਵਾਲਾ ਉਹ ਜਿਹੜਾ ਖਾਲਸਾ ਬਣਿਆ ਹੋਇਆ, ਹੁਣ ਤਾਂ ਉਹ ਗਾਤਰਾ ਪਾਇਆ ਹੋਇਆ, ਉਹਦੇ ਦਸਤਾਰ ਬੰਨ੍ਹਦਾ, ਦਾੜ੍ਹਾ ਪ੍ਰਕਾਸ਼ ਕੀਤਾ ਹੋਇਆ, ਪਰ ਮਾਰਦਾ ਮੋਟੀਆਂ ਠੱਗੀਆਂ ਨੇ। ਹੁਣ ਇਹਨਾਂ ਕਰਨ ਵਰਗਿਆਂ ਨੇ ਇੱਥੇ ਉਹਦੇ ਘੇਰਿਆ ਬਠਿੰਡੇ, ਪੁਲਿਸ ਨੂੰ ਵੀ ਫੜਾਤਾ, ਉਹ ਫੇਰ ਆ ਕੇ ਬੜ੍ਹਕਾਂ ਮਾਰਦਾ। ਉਹ ਖਬਰਾਂ ਕਿੰਨੇ ਕੁ ਬੰਦਿਆਂ ਨਾਲ ਆਏ ਉਹਨੇ ਠੱਗੀਆਂ ਮਾਰੀਆਂ ਨੇ। ਸੋ ਜੇ ਆਪਣੇ ਕੋਲ ਜਥੇਬੰਦਕ ਢਾਂਚਾ ਮਜ਼ਬੂਤ ਹੋਊਗਾ, ਆਪਾਂ ਉਨੀ ਹੀ ਚੰਗੇ ਤੇ ਤਕੜੇ ਤਰੀਕੇ ਨਾਲ ਆਪਣੀ ਗੱਲ ਨੂੰ ਮਨਵਾ ਸਕਦੇ ਹਾਂ। ਸੋ ਇਸ ਲਈ ਸਾਰਿਆਂ ਨੂੰ ਬੇਨਤੀ ਹੈ ਵੀ ਤਨੋਂ ਮਨੋਂ ਸਮਰਪਿਤ ਹੋ ਕੇ, ਇਹ ਆਪਾਂ ਕੋਈ ਲਾਹਾ ਨਹੀਂ ਖੱਟਣ ਲਈ ਤੁਰੇ ਫਿਰਦੇ ਵੀ ਅਸੀਂ ਉਧਰ ਜੁੜ ਕੇ ਅਸੀਂ ਆਹ ਲਾਹਾ ਖੱਟ ਲਾਂਗੇ। ਅੱਜ ਲੋੜ ਹੈ ਪੰਜਾਬ ਨੂੰ ਚੰਗੇ ਬੰਦੇ ਇਕੱਠੇ ਹੋਣ ਦੀ, ਚੰਗੇ ਬੰਦਿਆਂ ਦੇ ਸਿਰ ਜੋੜਨ ਦੀ ਲੋੜ ਆ, ਚਾਹੇ ਸਿਆਸੀ ਪੱਧਰ ਤੇ ਹੋਵੇ, ਚਾਹੇ ਸਮਾਜਿਕ ਪੱਧਰ ਤੇ ਹੋਵੇ, ਚਾਹੇ ਧਾਰਮਿਕ ਪੱਧਰ ਤੇ ਹੋਵੇ। ਰੁੱਖਾਂ ਦੀ ਹੁਣ ਗੱਲ ਮੈਂ